ਸੱਚੀ ਗੱਲ ਸਾਡੇ ਭਰਾ ਨੂੰ ਮੈਂ ਤੁਹਾਡਾ ਰਜੀਵ ਪੰਡਤ ਕਬੱਡੀ ਪਲੇਅਰ ਦੀਵਾਲੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਸਾਡੇ ਪਰਦੇਸ਼ਾਂ ਦੇ ਬੈਠੇ ਸਾਡੇ ਸਹਿਯੋਗੀ ਸੱਜਣ ਉਹਨਾਂ ਨੂੰ ਵੀ ਲੱਖ ਲੱਖ ਮੁਬਾਰਕਾਂ ਸਪੋਰਟਰਾਂ ਪ੍ਰਮੋਟਰਾਂ ਨੂੰ ਬਹੁਤ ਬਹੁ ਮੁਬਾਰਕਾਂ ਵਾਹਿਗੁਰੂ ਰਾਮ ਜੀ ਉਹਨਾਂ ਦੀ ਲੰਮੀ ਉਮਰ ਕਰੇ ਹਰ ਇੱਕ ਦੇ ਘਰ ਮਤੇ ਖੁਸ਼ੀਆਂ ਭਰਿਆ ਤਿਉਹਾਰ ਆਵੇ ਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਦੂਸਰਾ ਕਬੱਡੀ ਕੱਪ ਜਿਹੜਾ ਪਿੰਕ ਗਜੀਪੁਰ ਸਟੇਡੀਅਮ ਚ ਕਰਵਾਇਆ ਗਿਆ ਆ ਉੱਚ ਸਾਡੇ ਜਿੰਨੇ ਵੀ ਸਜੋਗੀ ਸੱਜਣ ਨੇ ਯੂਐਸਏ ਚ ਟੀਮ ਸੇ ਭਰਾ ਹੁਣੀ ਤੇ ਆਪਣੇ ਲਵਲੀ ਕੋਲ ਆਣ ਹੁਣੀ ਯੂਐਸਏ ਤੋਂ ਮਨੀਸ਼ ਪੰਡਤ ਹੁਣੀ ਹੋਰ ਵੀ ਭਰਾ ਸਾਡੇ ਦੁਬਈ ਚ ਮਸਕਟ ਕਤਰ ਬਹਿਰੀਨ ਤੇ ਯੂਕੇ ਚ ਭਰਾ ਸਾਡੇ ਨਿਊਜ਼ੀਲੈਂਡ ਚ ਨਿਸ਼ਾਨਵੀਰ ਬਹੁਤ ਵਧੀਆ ਭਰਾ ਨੇ ਸਹਿਯੋਗ ਦਿੱਤਾ ਹੈ ਤੇ ਹੋਰ ਵੀ ਸਾਡੇ ਪਿੰਡ ਦੇ ਲਾਗੋਂ ਸਰਪੰਚਾਂ ਨੇ ਪੰਚਾਂ ਨੇ ਪਿੰਡ ਦੇ ਲੋਕਾਂ ਨੇ ਕਬੱਡੀ ਨੂੰ ਉਤਸ਼ਾਹਿਤ ਕਰਨ ਲਈ ਮਤਲਬ ਸਾਰੇ ਕਦਮਾਂ ਚੁੱਕਿਆ ਆ ਵੱਧ ਤੋਂ ਵੱਧ ਉਹਨਾਂ ਨੇ ਸਾਡਾ ਸਹਿਯੋਗ ਕੀਤਾ ਆ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਕਬੱਡੀ ਸਪੋਰਟਰਾਂ ਨੇ ਜਿਹੜੇ ਕਲੱਬ ਦੇ ਮੈਂਬਰ ਨੇ ਉਹਦੇ ਆਧਾਰ ਨੇ ਇਹਨਾਂ ਨੇ ਬੜੀ ਸਪੋਰਟ ਕੀਤੀ ਆ ਤੇ ਕੈਨੇਡਾ ਤੁਹਾਡੇ ਭਰਾ ਨੇ ਬਹੁਤ ਵਧੀਆ ਨੇ ਭਰਾ ਸਾਡੇ ਗੋਪੀ ਅਬਲ ਖੈਰ ਤੋਂ ਵੀਰੇ ਸਾਡਾ ਉਹਨਾਂ ਨੇ ਵੀ ਬੜੀ ਸਪੋਰਟ ਕੀਤੀ ਆ ਵੱਧ ਤੋਂ ਵੱਧ ਤੁਹਾਡੇ ਮਤਲਬ ਕਿ ਸਾਰੇ ਜਿੰਨੇ ਵੀ ਭਰਾ ਨੇ ਹਨੀ ਤਕਲਾ ਵੀਰ ਤੋਂ ਉਹਨਾਂ ਨੇ ਵੀ ਬੜੀ ਸਪੋਰਟ ਕੀਤੀ ਆ ਨਰਿੰਦਰ ਵੀਰ ਬੱਬੂ ਲਖੋਵਾਲ ਤੋਂ ਜਿੰਨੇ ਵੀ ਸਾਡੇ ਭਰਾ ਆਏ ਨੇ ਜੇ ਕਿ ਇਹਦਾ ਨਾਂ ਨਾਂ ਲਿਆ ਜਾਏ ਤੇ ਆਪਣਾ ਵੀਰ ਨੂੰ ਮਤਲਬ ਸਮਾ ਬਖਸ਼ਣਾ ਕਿ ਨਾਂ ਬੜੇ ਨੇ ਤੇ ਆਪਾਂ ਦਿਲੋਂ ਵੱਧ ਕੇ ਉਹਨਾਂ ਦਾ ਧੰਨਵਾਦ ਕਿ ਇਹ ਕਬੱਡੀ ਜਿਹੜੀ ਕਰਵਾਈ ਆ ਕਬੱਡੀ ਕੱਪ ਇਹ ਸਾਡੇ ਭਰਾਵਾਂ ਦੇ ਸਹਿਯੋਗ ਦੇ ਨਾਲ ਹੋਈ ਆ ਇਹ ਅਸੀਂ ਨਹੀਂ ਕਰਵਾਈ ਇਹ ਸਾਡੇ ਸਾਡੇ ਭਰਾਵਾਂ ਨੇ ਸਹਿਯੋਗ ਕੀਤਾ ਆ ਵੱਤ ਵੱਤ ਮਨੂ ਵੀਰ ਜੀ ਰਕੇਸ਼ ਵੀਰ ਜੀ ਇੱਥੋਂ ਗੁਰਦਾਸਪੁਰ ਤੋਂ ਤੇ ਮਾਉ ਵੀਰ ਆ ਤੁਹਾਡਾ ਰੰਧਾਵਾ ਉਹਨਾਂ ਨੇ ਵੀ ਭਰਾ ਸਾਡੇ ਨੂੰ ਬਰੀ ਸਪੋਰਟ ਕੀਤੀ ਆ ਤੇ ਅਰਵਿੰਦ ਠਾਕਰ ਜੀ ਬੈਠੇ ਨੇ ਸਾਡੇ ਭਰਾ ਤੇ ਸਤਕਾਰਯੋਗ ਨੇ ਬੜੀ ਇਹਨਾਂ ਨੇ ਸਪੋਰਟ ਕੀਤੀ ਹੈ ਭਲਵਾਨ ਜੀ ਬੈਠੇ ਨੇ ਤੇ ਇਹਨਾਂ ਦੇ ਜਿਮ ਵੀ ਆ ਤੇ ਉਦਾਂ ਵੀ ਬੜਾ ਵਧੀਆ ਗਾਈਡ ਕਰਦੇ ਆ ਭਲਵਾਨਾਂ ਨੂੰ ਬੜੀ ਤਗੜੀ ਸੋਚ ਹੈ ਇਹਨਾਂ ਦੀ ਤੇ ਆਪਾਂ ਵੱਧ ਤੋਂ ਵੱਧ ਇਹੋ ਕਹਿੰਨੇ ਆ ਕਿ ਸਾਰੇ ਭਰਾ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਆ ਦਿਵਾਲੀ ਤੇ ਕਿ ਸਾਰੇ ਭਰਾ ਜਿੰਨੇ ਵੀ ਕੋਈ ਵੀ ਨਸ਼ੇ ਤੋਂ ਰਾਤ ਹੋ ਕੇ ਨਸ਼ਾ ਛੱਡ ਕੇ ਜੀਮਾਂ ਵੱਲ ਜ਼ਰੂਰ ਆਓ ਚਾਹੇ ਉਹ ਜਿੰਦੂ ਆ ਚਾਹੇ ਬਾਸਕਟਬਾਲ ਆ ਚਾਹੇ ਕਬੱਡੀ ਆ ਤੇ ਜੇ ਅਗਰ ਕਿਸੇ ਵੀਰ ਨੂੰ ਕੋਈ ਸਾਡੀ سپورਟ ਚਾਹੀਦੀ ਹੋਈ ਤਾਂ ਸਾਨੂੰ ਜਰੂਰ ਦੱਸਣਾ ਆਪਾਂ ਉਹਨਾਂ 'ਚ ਹਾਜ਼ਰ ਹਾਂ ਦਿਨ ਰਾਤ ਜਿਹੜਾ ਵੀਰ ਕੋਈ ਨਸ਼ੇ ਦੀ ਦਲਦਲ 'ਚ ਫਸਿਆ ਆ ਆਪਾਂ ਉਹਨਾਂ ਦੀ سپورਟ ਕਰਾਂਗੇ ਠੀਕ ਹੈ ਜੀ ਇਹ ਦੋ ਕੰਮ ਆ ਜਿਹੜੇ ਆਪਾਂ ਪਹਿਲ ਦੇ ਆਧਾਰ 'ਤੇ ਕਰਨੇ ਆ ਲੋਕਾਂ ਨੂੰ ਖੇਡਾਂ ਵੱਲ ਲੈ ਕੇ ਜਾਣਾ ਤੇ ਆਪਾਂ ਵੱਧ ਤੋਂ ਵੱਧ ਲੋਕਾਂ ਦੀ ਮਦਦ ਕਰਾਂਗੇ ਨਮਸਕਾਰ ਜੀ ਮੈਂ ਅਮਿਤ ਸ਼ਾਭੜਾ ਗੁਰਦਾਸਪੁਰ ਤੋਂ ਸੀਪੀ ਸਟਾਰਟ ਜਮ ਤੇ ਪਾਵਰ ਨਿਊਟ੍ਰੀਸ਼ਨ ਦੋਵਾਂ ਵੱਲੋਂ ਬਹੁਤ ਬਹੁਤ ਸਾਰਿਆਂ ਦੀਆਂ ਮੁਬਾਰਕਾਂ ਇਸ ਦੀਵਾਲੀ ਦੇ ਮੁਬਾਰਕ ਮੌਕੇ ਤੇ ਅਸੀਂ ਇੱਕ ਹੈਲਥ ਦੇ ਉੱਤੇ ਤੇ ਜਾਣਕਾਰੀ ਦੇਣਾ ਚਾਹਾਂਗਾ ਕਿ ਕਿਸੇ ਨੂੰ ਕੋਈ ਜੋ ਵੀ ਬੰਦਾ ਨਸ਼ਾ ਕਰ ਰਿਹਾ ਹੈ ਜੇ ਕੋਈ ਛਡਣਾ ਚਾਹੇ ਤਾਂ ਅਸੀਂ ਆਪਣੇ ਸਿਟੀ ਸਟਾਰ ਟੀਮ ਵੱਲੋਂ ਪੂਰੀ ਸਪੋਰਟ ਕਰਦੇ ਹਾਂ ਉਸ ਤੋਂ ਇਲਾਵਾ ਜੇ ਕੋਈ ਹੈਲਥ ਦੇ ਵਿੱਚ ਕੋਈ ਕੰਪੀਟੀਸ਼ਨ ਜਾਂ ਕੋਈ ਬੋਡੀ ਬਿਲਡਿੰਗ ਜਾਂ ਕਿਸੇ ਵੀ ਤਰ੍ਹਾਂ ਦੀ ਤਿਆਰੀ ਕਰਨਾ ਚਾਹੁੰਦਾ ਹੈ ਉਸ ਦੀ ਵੀ ਅਸੀਂ ਗਾਈਡੈਂਸ ਕਰਦੇ ਹਾਂ ਤੇ ਉਹ ਦੇ ਅਕੋਰਡਿੰਗ ਅਸੀਂ ਪਾਵ ਨਿਊਟ੍ਰੀਸ਼ਨ ਜੋ ਕਿ ਬਟਾਲਾ ਰੋਡ ਤੇ ਮੌਜੂਦ ਹੈ ਸਟੋਰ ਹੈ ਸਪਲੀਮੈਂਟ ਇਸ ਦੇ ਵਿੱਚ ਤੁਹਾਨੂੰ ਸਾਰਾ ਡਾਈਟ ਸ਼ਡਿਊਲ ਐਕਸਰਸਾਈਜ਼ ਸ਼ਡਿਊਲ ਸਾਰਾ ਫ੍ਰੀ ਆਫ ਕੋਸਟ ਗਾਈਡ ਕੀਤਾ ਜਾਂਦਾ ਹੈ ਤੇ ਇਸ ਦੇ ਨਾਲ ਹੀ ਤੁਹਾਨੂੰ ਸਮਾਜਿਕ ਦੇ ਤੌਰ ਤੇ ਜਿੱਦਾਂ ਹੀ ਰੂਲ ਬਣਾਏ ਨੇ ਗੇਮ ਦੇ ਅਕੋਰਡਿੰਗ ਜਾਂ ਗੇਮਸ ਨਵੀਆਂ ਕਬੱਡੀ ਦੀਆਂ ਗੇਮਸ ਜਾਂ ਗਿੱਡੋਆਂ ਦੀਆਂ ਜਾਂ ਕੋਈ ਵੀ ਹੋਰ ਐਥਲੀਟਸ ਉਸ ਨੂੰ ਕੀ ਖਾਣਾ ਚਾਹੀਦਾ ਕਿੰਦਾ ਉਸ ਨੂੰ ਸ਼ਡਿਊਲ ਚੱਲਨੇ ਚਾਹੀਦੇ ਨੇ ਉਹਦਾ ਗਾਈਡ ਕਰਾਈ ਜਾਂਦੇ ਇਸ ਇਸ toileਵਾ ਜੋ ਕਿ ਨਸ਼ਿਆਂ ਦੇ ਆਪੋਜੀਟ ਰਹਿਣ ਵਾਸਤੇ ਜੋ ਗੇਮਾਂ ਕਰਾਈਆਂ ਜਾਂਦੀਆਂ ਨੇ ਜਿੱਦਾਂ ਕਿ ਕਬੱਡੀ ਕੱਪ ਕਰਾਇਆ ਗਿਆ ਭਾਜੀ ਹੌਣ ਦੇ ਨਾਲ ਰਲ ਕੇ ਤੇ ਇਸ ਦੇ ਵਿੱਚ ਵੀ ਕਾਫੀ ਸੰਯੋਗ ਦਿੱਤਾ ਗਿਆ ਆਪਣੇ ਪਾਵਰ ਰੋਟੇਸ਼ਨ ਵੱਲੋਂ ਹੀ ਤਾਂ ਕਿ ਬੱਚਿਆਂ ਨੂੰ ਸਹੀ ਰਸਤਾ ਮਿਲੇ ਬੱਚੇ ਨਸ਼ਿਆਂ ਤੋਂ ਬਚਣ ਤੇ ਹੈਲਥ ਦੇ ਅਕੋਰਡਿੰਗ ਆਪਣੀ ਸਿਹਤ ਦਾ ਧਿਆਨ ਰੱਖਣ। ਆਣ ਕੋਲੇ ਦਿਖਾਇਆ ਕਿ ਕਿਹੜੇ ਕਿਹੜੇ ਡਾਕਟਰ ਆ ਕੇ ਇੱਥੇ ਜਾ ਰਹੇ ਨੇ। ਹੋਰ ਸਾਡੀ ਜੋ ਪਲਾਨਿੰਗ ਹੈ ਜੋ ਕਿ ਪੰਜਾਬ ਪੁਲਿਸ ਦੇ ਸਪੋਰਟ ਨਾਲ ਅਸੀਂ ਪਹਿਲਾਂ ਵੀ ਕੰਪਲੀਸ਼ਨ ਕਰਵਾਨੇ ਰਹੇ ਹਾਂ ਸ਼ਹਿਰ ਦੇ ਵਿੱਚ। ਦੇਖੋ ਕਿ ਸਟਰੈਂਥ ਦਾ ਕੰਪੀਟੀਸ਼ਨ ਜਾਂ ਬੈਂਚ ਪ੍ਰੈਸ ਦਾ ਕੰਪੀਟੀਸ਼ਨ ਜਾਂ ਬੋਡੀ ਬਿਲਡਿੰਗ ਦਾ ਕੰਪੀਟੀਸ਼ਨ ਇਹਨਾਂ ਵਿੱਚ ਤਾਂ ਕਿ ਇੱਕ ਓਪਨ ਚੈਲੰਜ ਦਿੱਤਾ ਜਾਂਦਾ ਜੋ ਕਿ ਸ਼ਹਿਰ ਦੇ ਵਿੱਚ ਕੀਤਾ ਜਾਏਗਾ ਤੇ ਹੁਣ ਵੀ ਇਹੀ ਪਲੈਨਿੰਗ ਹੈ ਤਾਂ ਕਿ ਅਸੀਂ ਆਪਣੀ ਪਾਵਰ ਨਿਊਟ੍ਰੀਸ਼ਨ ਵੱਲੋਂ ਵੀ ਥੋੜੀ سپورਟ ਕਰੀਏ ਹੋਰ ਤੇ ਸਿਟੀ ਦੇ ਵਿੱਚ ਇੱਕ ਵਧੀਆ ਕੰਪੀਟੀਸ਼ਨ ਕਰਵਾਇਆ ਜਾਏ ਜਿਸ ਦੇ ਨਾਲ ਬੱਚੇ ਨਸ਼ਿਆਂ ਦੇ ਉੱਪਰ ਦੀ ਟ੍ਰੈਨਿੰਗ ਤੇ ਹੈਲਥਫੁਲ ਆਣਗੇ ਇਸ ਤੋਂ ਇਲਾਵਾ ਦੀ ਪਾਵਰ ਨਿਊਟ੍ਰੀਸ਼ਨ ਵੱਲੋਂ ਜੋ ਦੀ ਬਟਾਲਾ ਰੋਡ ਤੇ ਮੌਜੂਦ ਸਪਲੀਮੈਂਟ ਸਟੋਰ ਹੈ ਸਾਡਾ ਇਸ ਦੇ ਵਿੱਚ ਤੁਹਾਨੂੰ ਕਈ ਆਫਰ ਦਵਾਂਗੇ ਜੋ ਕਿ ਅਹੀਂ ਇਸ ਕਰਕੇ ਰੱਖੇ ਗਏ ਨੇ ਖਾੜਾਂ ਦੇ ਕਰਨੀ ਸਾਡੇ ਸ਼ਹਿਰ ਦੇ ਵਿੱਚ ਜਾਂ ਕਹਿ ਲਵਾਂਗੇ ਬੜੀਆਂ ਪ੍ਰੋਬਲਮ ਜਾਂ ਮਜਬੂਰੀਆਂ ਆ ਗਈਆਂ ਜੋ ਕਿ ਸਪਲੀਮੈਂਟ ਕਈ ਮਿਹਨਤੀ ਬੱਚੇ ਨਹੀਂ ਕਰ ਸਕਦੇ ਰਹੀ ਇਸ ਕਰਕੇ ਉਹਨਾਂ ਦੀ ਹੈਲਪ ਵਾਸਤੇ ਵੀ ਅਹੀਂ ਘੱਟ ਤੋਂ ਘੱਟ ਸਰਚੇ ਵਿੱਚੋਂ ਕੰਮ ਕੀਤਾ ਗਿਆ ਵਾ ਤੇ ਕਈਆਂ ਨੂੰ ਅਸੀਂ ਫ੍ਰੀਤ ਵੀ ਹੈਲਪ ਕਰ ਰਹੇ ਇਸ ਚੀਜ਼ ਦੀ ਇਸ ਦੇ ਵਿੱਚ ਤੁਹਾਨੂੰ ਸਪਲੀਮੈਂਟ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਸ਼ਡਿਊਲ ਮਿਲ ਜਾਣਗੇ ਜਿੰਦਾ weight ਵਧਾਉਣ ਦਾ weight ਘਟਾਉਣ ਦਾ ਜਾਂ ਮਸਲ ਗੇਨ ਕਰਨ ਦਾ ਜਾਂ ਪਾਵਰ ਇੰਕਰੀਸਿੰਗ ਕਰਨ ਦਾ ਇਹ ਸਾਰਾ ਵਿਦ ਬਿਲ ਦੇ ਨਾਲ ਤਾਂ ਇਹ ਸਾਰੀ ਸਕੋਰ ਮਿਲੇਗੀ